ਉਹੀ ਆਖਾਂ ਉਹਨਾਂ ਨੂੰ।
ਉਹ ਡਿੱਗਣਗੇ ਯਾਰ, ਜਮਾਂ ਐਂ ਨਾ ਬਚਣ ਉਹ। ਚੀਕਦੇ ਤਾਂ ਹੈਗੇ ਯਾਰ, ਵਿੱਤ ਤਾਂ ਹੈ ਹੀ ਨਹੀਂ ਸੀ ਉਹਨਾਂ ਦਾ।
ਬੱਚੇ ਤਾਂ ਇੱਕ ਖਰਾਬ ਜੇ ਤਾਂ ਦੋਨੇ ਜਾਣਗੇ ਨਾਲ ਦੀ।
ਇੱਕ ਬਹਿ ਗਿਆ ਇਹ ਲਾਲ ਜਿਹੀ ਪੂਛ ਵਾਲਾ ਜਿਹੜਾ ਹੈ ਨਾ, ਉਹ ਕਰਨਾ ਕਾਲੀ ਜਿਹੀ ਪੂਛ ਵਾਲਾ।
ਮੇਰੇ ਕੋਲ ਘਰੇ ਦੋ ਉੜਦੇ ਸੀ।
ਲਓ ਜੀ।
ਮੈਂ ਇੱਕ ਛੱਡਤਾ ਪਹਿਲਾਂ।
ਫਿਰਦਾ ਮੰਦਾ।
ਦੂਸਰੇ ਚ ਗੇਲੇ ਰਹਿ ਗਏ, ਦੂਸਰੇ ਫੇਰ ਛੱਡਤਾ। ਜਾ ਕੇ ਗੁਰੂ ਘਰ ਮਰੇ ਲੈ ਆ ਕਹਿੰਦੇ ਬਾਜੀ ਚੱਕ ਕੇ।
ਪਿਛਲੀ ਵਾਰ ਦੀ ਰੇ
ਗੋਲਾ ਬੈਠਣਾ, ਉਹ ਵੀ ਦੱਸ ਦੱਸ।
ਪਿਛਲੀ ਵਾਰ ਦੀ ਕਰੇਕ ਦਾ ਹੀ ਲੈ ਜਾ ਕਰੀਏ, ਜਾ ਕੇ ਕਿੱਲਣ ਲੈ ਗਏ।
ਦੇਖਾ।
ਹਾਂ, ਫਿਰਦੇ ਆ ਜੀ ਕਹਿੰਦੇ ਅਸਮਾਨ ਦੇ ਵੱਲ ਕਬੂਤਰ।
ਕਾਲਾ ਵਾਲੀ ਸ਼ੇਰ, ਕਾਲਾ ਵਾਲੀ ਸ਼ੇਰ।
ਲਓ ਜੀ, ਇੱਕ ਕਬੂਤਰ ਬੈਠ ਗਿਆ, ਕਾਲਾ ਅਲੀ ਸ਼ੇਰ। ਲਓ ਜੀ, ਕਹਿੰਦੇ ਘੈਂਟ ਬਾਜੀ ਚੱਲਦੀ ਪਈ ਆ ਅੱਜ ਲੱਲੂਆਣੇ ਦੇ ਵਿੱਚ। 1 ਵੱਜ ਕੇ 18 ਮਿੰਟ ਦਾ ਟਾਈਮ ਹੋ ਗਿਆ ਜੀ। ਤਿੰਨ ਚਾਰ ਕੁ ਕਬੂਤਰ ਕੱਟੇ ਗਏ, ਦੋ ਤਿੰਨ ਕਬੂਤਰਾਂ ਦੇ ਟਾਈਮ ਲੱਗਿਆ ਸੀ, ਬਾਕੀ ਬੈਠ ਕੇ ਕੱਟ ਗਏ। ਚਾਰ ਪੰਜ ਕਬੂਤਰ ਕੱਟੇ ਗਏ ਨੇ ਹਜੇ 1 ਵੱਜ ਕੇ 18 ਮਿੰਟ ਤੇ। ਦੇਖਦੇ ਆ ਫਿਰ ਗੱਲ ਕਿੱਥੇ ਜਾ ਕੇ ਨਿਬੜਨੀ ਹੈ। ਘੈਂਟ ਬਾਜੀ ਚੱਲਦੀ ਪਈ ਹੈਗੀ ਤੇ ਤੁਹਾਨੂੰ ਅਸਮਾਨ ਦੇ ਵੱਲ ਕਬੂਤਰਾਂ ਨਜ਼ਰ ਕਰਾਵਾਂਗੇ। ਤੇ ਆਹ ਦੇਖ ਲਓ ਬਾਈ ਹੋਰੀ ਕਾਪੀ ਤੇ ਨੇ ਬਾਈ ਹੋਰੀ। ਤੇ ਹੁਣ ਦੇਖਦੇ ਆ ਫਿਰ ਜਿਹੜੇ ਜਿਹੜੇ ਕਬੂਤਰ ਦੇ ਟਾਈਮ ਲੱਗੂਗਾ, ਉਹ ਵੀ ਤੁਹਾਨੂੰ ਦੱਸਾਂਗੇ। ਬਾਕੀ ਅਸਮਾਨ ਨੂੰ ਫਿਰਦੇ ਆ ਕਬੂਤਰ, ਬਹੁਤ ਉੱਚੇ ਜਾ ਖੜ੍ਹੇ। ਹੁਣ ਜਿਹੜੇ ਜਿਹੜੇ ਤੇ ਟਾਈਮ ਲੱਗੂ, ਤੁਹਾਨੂੰ ਉਹ ਵੀ ਦੱਸਦੇ ਰਹਾਂਗੇ। ਲੈ ਚੁਬਾਰੇ ਦੇ ਉੱਤੇ ਲਾਤੀ ਕਹਿੰਦੇ ਪੌੜੀ, ਹੁਣ ਉੱਪਰ ਬੈਠ ਕੇ ਦੇਖਾਂਗੇ। ਤੇ ਦੇਖੋ ਬਾਈ ਖੜ੍ਹਾ ਉੱਪਰ, ਝਾਤੀਆਂ ਮਾਰੀ ਜਾਂਦਾ ਵੀ ਕਿੱਧਰ ਨੂੰ ਜਾਂਦਾ ਜਾਨਵਰ, ਕਿੱਥੇ ਬੈਠਦਾ। ਤੇ ਕਬੂਤਰ ਜਾ ਚੜ੍ਹੇ ਉੱਚੇ ਸਾਰੇ ਹੁਣ।
ਓਏ ਓਏ ਬੱਬੂ, ਓਏ ਕੋੜੇ ਵਾਲਾ ਦਾ ਨਾ ਵੀਰਾ ਕੋਟੜਾ। ਕਿਹੜਾ ਕਬੂਤਰ ਆ? ਓਏ ਵੀਰਾ ਕੋਟੜਾ ਕਬੂਤਰ ਹੈ। ਹਾਂ, ਉਹੀ ਸ਼ਾਮਲ ਹੋ ਗਿਆ। ਸਹੀ ਆ ਉਹ।
ਠੀਕ ਆ, ਠੀਕ ਆ।
ਉਹੀ ਨਾ ਹੀ ਪੁੱਛਦੇ ਸੀ ਤੁਹਾਨੂੰ। ਓਏ ਨਾ ਹੀ ਪੁੱਛਦਾ ਸੀ ਤੁਹਾਨੂੰ, ਠੀਕ ਹੈ ਸੀ ਕਬੂਤਰ ਤਾਂ ਹੀ ਪੁੱਛਿਆ ਸੀ ਨਾ ਬਾਬਾ ਵੀਰਾ ਕੋਟੜੀ ਆ।
ਜਾ ਲਓ ਜੀ, ਬਾਜੀ ਘੈਂਟ ਚੱਲਦੀ ਪਈ ਆ। ਲੈ ਦੇਖੋ ਅਸਮਾਨ ਦੇ ਵੱਲ ਕਬੂਤਰ, ਇੱਕ ਆ ਦੋ ਬੱਚੇ ਨੇ, ਇਹ 11 ਵਜੇ ਦੇ ਬੈਠਣ ਲੱਗੇ ਆ ਤੇ ਬਹੁਤ ਚੀੜ ਕੱਢਦੇ ਆ। ਤੇ ਬਾਈ ਮਿਲਿਆਉਂਦੇ ਆ ਤੁਹਾਨੂੰ ਜਿਹੜੇ ਦੇ ਬੱਚੇ ਛੱਡੇ ਆ। ਇਹ 11 ਵਜੇ ਦੇ ਲੱਗੇ, ਇਹ ਆਈਂ ਫਿਰਦੇ ਆ। ਇਹਨੇ ਟਾਈਮ ਪੂਰਾ ਕਰਤਾ, ਮੇਰਾ ਹਿਸਾਬ ਨਾਲ 3 ਦਾ ਟਾਈਮ ਹੋ ਗਿਆ, 10 ਮਿੰਟ ਰਹਿ ਗਏ। ਤੇ ਆਹ ਬਾਈ ਨੇ ਛੱਡੇ ਨੇ ਇਹ ਬੱਚੇ। ਬਾਈ, ਕੀ ਨਾਮ ਆ ਆਪਣਾ?
ਬਾਈ ਅਵਤਾਰ ਆ।
ਬਾਈ, ਕਿੰਨਾ ਚੋਂ ਨੇ ਇਹ ਬੱਚੇ ਜਿਹੜੇ ਛੱਡੇ ਨੇ ਤੂੰ ਅੱਜ?
ਬੱਚੇ ਬਾਈ ਇਹ ਆਪਣੇ ਘਰ ਦੇ ਹੀ ਆ। ਬਾਈ ਗੁਰਮੀਤ ਲਾਲ ਬਾਈ, ਉਹਨਾਂ ਦੇ ਗਰੁੱਪ ਚੋਂ।
ਬਾਈ, ਬਹੁਤ ਜ਼ੋਰ ਲਾ ਰਿਹਾ ਹਨਾ ਇਹ ਬੱਚੇ।
ਇਹ ਪੂਰੀ ਰੋੜੀ ਤੇ ਗਗਨ ਰੋੜੀ, ਸੁਖਮੰਦਰ ਰੋੜੀ।
ਹਾਂ।
ਇਹ ਸਾਡੇ ਸਾਰੇ ਗਰੁੱਪ ਦੇ ਬੱਚੇ।
ਠੀਕ। ਇਹ ਬਾਈ 11-12 ਵਜੇ ਦੇ ਲੱਗਿਆ ਬੈਠਣ, ਮਤਲਬ 3 ਦਾ ਟਾਈਮ ਹੋ ਗਿਆ, 10 ਮਿੰਟ ਰਹਿ ਗਏ, ਦੇਖ ਲਾ ਹਨਾ।
ਹਾਂ।
ਫਿਰ ਵੀ ਕਿੰਨਾ ਜ਼ੋਰ ਮਾਰੀ ਜਾਂਦੇ ਆ ਇਹ।
ਹਾਂਜੀ, ਘਰੇ ਵੀ ਇਕੱਠੇ ਹੀ ਉੱਡਦੇ ਆ ਇਹ।
ਹਾਂ। ਲਓ ਜੀ, ਬਾਈ ਨੇ ਛੱਡੇ ਨੇ ਬੱਚੇ, ਦਿਖਾ ਦਈਏ ਤੁਹਾਨੂੰ। ਪੂਰੀ ਅੱਗ ਕੱਢ ਰੱਖੀ ਆ ਇਹਨਾਂ ਨੇ, ਬਾਹਲਾ ਜ਼ਿਆਦਾ ਜ਼ੋਰ ਲਾ ਰਹੇ ਆ।
ਚਾਰ ਦੀ ਹੈਲੋ ਹੋ ਗਈ, ਇੱਧਰ ਨਿਗਾਹ।
ਹਾਂ ਬਾਈ। ਹਾਂ।
ਕਾਲੀ ਟੌਰੀ ਵਾਲੀ ਆ ਬਾਈ ਉਹ।
ਹੈਂ?
ਦੇਖੀ ਵੀ ਟਾਵਰ ਤੇ ਟੱਚ ਮਾਰ ਕੇ ਆਇਆ ਕਬੂਤਰ, ਹਾਂ ਆਉਂਦਾ ਜਿਹੜਾ।
ਕਾਲੀ ਚੀਨੀ ਆ ਲਾਲ ਵਾਲ ਵਾਲੀ।
ਤੇ ਟੌਰੀ
ਟੌਰੀ ਕੀ ਕਾਲੀ ਫੁੱਲ ਦਿਖਾਉਂਦੀ ਆ, ਘੱਟ ਦਿਖਾਉਂਦੀ ਆ?
ਇੱਕ ਤਾਂ ਲਿਬੜੀ ਜੀ ਆ ਯਾਰ।
ਲੈ, ਪਟਾਕੇ ਪਈ ਜਾਂਦੇ ਆ ਮੇਰੇ ਵੀਰੋ, ਅੱਜ ਕਹਿੰਦੇ ਪੂਰੀ ਘੈਂਟ ਬਾਜੀ ਚੱਲਦੀ ਆ। ਲੈ ਆ ਬੱਚੇ ਦੇਖੋ, ਬੜਾ ਜ਼ਿਆਦਾ ਜ਼ੋਰ ਲੱਗਿਆ ਪਿਆ ਯਾਰ ਬੱਚਿਆਂ ਦਾ।
ਚਾਰੇ ਪਾਸੇ ਨਿਗਾਹ ਮਾਰੋ ਨਿੰਮੀ, ਇੱਧਰ ਵੀ ਨਿਗਾਹ ਰੱਖੋ।
ਅੱਗ ਕੱਢ ਰੱਖੀ ਆ ਇਹਨਾਂ ਨੇ ਬੱਚਿਆਂ ਨੇ। ਜਿਹੜੇ ਨਾਲ ਕਬੂਤਰ ਬੈਠਣ ਲੱਗ ਰਹੇ ਸੀ ਉਹ ਸਾਰੇ ਬਹਿ ਗਏ, ਜਿਹੜੇ ਇਹਨਾਂ ਦੇ ਨਾਲ ਨੂੰ ਲੱਗੇ ਤੇ ਇਹ ਇਦੂੰ ਪਹਿਲਾਂ ਦੇ ਬਹਿੰਦੇ ਫਿਰਦੇ ਆ। ਤੇ ਪਰ ਚੀੜ ਬਹੁਤ ਜ਼ਿਆਦਾ ਕੱਢੀ ਆ ਇਹਨਾਂ ਨੇ। ਆ ਦੇਖੋ, ਬਾਕੀ ਵੀ ਆ ਗਏ ਉੱਪਰੋਂ ਬਹੁਤ ਕਬੂਤਰ। ਤੁਹਾਨੂੰ ਦਿਖਾਉਣੇ ਆ। ਆ ਦੇਖੋ।
ਖਿਲ ਰਿਹਾ ਰੰਗ ਆ, ਖਿਲ ਰਿਹਾ ਯਾਰ।
ਆ ਲਿਬੜੀ।
ਦੋਨੇ ਹੀ ਫਿਰਦੇ ਇਕੱਠੇ ਨੇ।
ਹਾਂ ਬਾਈ।
ਆ ਜਾਂਦੀ ਤੇਰੀ ਵੀ ਦੂਜੀ ਦਾ ਸਭ ਕੱਟ।
ਦੋਵੇਂ ਡੰਡੇ ਲਾਲ ਵਾਲੀ ਬਹਿ ਗਈ ਓਏ, ਕੀ ਨਾਂ ਤੇ ਸੀ ਉਹ?
ਚੀਨੀ ਕੇ ਕੱਲੀ?
ਜਮਾ ਚਿੱਟੀ।
ਆਹਾ, ਇਹ ਤਾਂ ਕਾਲੀ ਚੀਨੀ ਹੈ। ਲਾਲ ਡੰਡੇ ਆ ਬਹਿ ਗਈ। ਨਿਰਮਲ ਚੱਕ ਵਾਲੀ ਸ਼ੇਰ ਹੈ।
ਨਿਰਮਲ ਚੱਕ ਵਾਲੀ ਸ਼ੇਰ ਬਾਈ, ਬਾਰਡਰ ਵਾਸਤੇ ਬਹਿ ਕੇ ਕਬੂਤਰ ਭੱਜ ਗਿਆ, ਦੋਨੇ ਡੰਡੇ ਲਾਲ, ਲਾਲ ਚੀਨੀ।
ਲਾਲ ਚੀਨੀ ਕਿੱਥੇ ਸੀ ਉਹ ਵੀ ਲਾਲ?
ਹੈਗੀ ਐ।
ਇਹ ਕਿੱਥੋਂ ਆ ਗਿਆ ਲਾਲ ਚੀਨੀ? ਦੂਜੇ ਕੱਟਤੇ ਨਾਲ ਦੀ ਨਾਲ।
ਇਹਦੇ ਵੀ ਨਿਗਾਹ ਰੱਖੀ।
ਨਿੱਘੀ ਆ ਬਸ।
ਹਾਂ ਓਏ।
ਇਕੱਠੀ ਚੱਲ ਨਿੰਮੀ ਨਾਲ ਦੀ ਨਾਲ ਦੂਜੇ।
ਟਾਈਮ ਵਾਲਾ ਇੱਕ ਕਬੂਤਰ ਕੱਟਣ ਵਾਲਾ ਰਹਿੰਦਾ, ਉਹਦਾ ਹੋਇਆ ਸੀ ਜਿਹੜਾ ਕੋਲ।
ਹਾਂ, ਪੱਲੇ ਵਾਲਾ ਨਾ।
ਹਾਂ, ਪੱਲੇ ਵਾਲਾ, ਖੱਬੇ ਵਾਲਾ।
ਖੱਬੇ ਪੱਲੇ ਵਾਲਾ ਕੱਢੀ।
ਕਾਲੇ ਵਾਲਾ ਕੱਢੀ ਪਿਆ ਬਸ ਇਹਦਾ।
ਯਾਰ
ਆ ਬੈਠੀ ਜਾਂਦਾ ਖੱਬੇ ਕਾਲੇ ਬੱਲੇ ਨਾਲ।
ਬਾਕੀ ਦੇਖੋ ਤੁਸੀਂ, ਆ ਫਿਰਦੇ ਆ।
ਇੱਧਰ ਕਰ ਲਾ ਗੱਲ। ਖੱਬੇ ਬੱਲੇ ਕਾਲੇ ਵਾਲਾ।
ਤੇ ਆ ਫਿਰਦੇ ਆ, ਦੇਖ ਉਹ ਫਿਰਦੇ ਆ ਸਾਰੇ ਆਪੋ ਆਪਦੇ ਜਾਨਵਰ ਦੇਖਦੇ। ਲਓ ਜੀ, ਆ ਲਾਲ ਰੱਤਾ ਦੇਖੋ ਤੁਸੀਂ, ਬਹੁਤ ਉੱਚਾ ਖੜਾ ਸੀ, ਨੀਵਾਂ ਆ ਗਿਆ, ਬੈਠਣ ਨੂੰ ਆ ਰਿਹਾ। ਜ਼ੋਰ ਜ਼ੋਰ ਲੱਗ ਚੁੱਕਿਆ ਇਹਦਾ, ਮੁੜ ਜਾਂਦਾ ਬੈਠਦਾ ਬੈਠਦਾ।
ਦੱਸ ਕੇ ਪਾਈ ਜਾਂਦਾ, ਬਾਕੀ ਕਬੂਤਰ ਦੀ ਚਾਲ ਹੀ ਨਹੀਂ ਸੀ ਅੱਜ ਉਨੀ।
ਤੈਂ ਤੈਂ ਡਿੱਗੀ ਜਾਂਦੇ ਆ ਕਬੂਤਰ।
ਨਾ ਨਾ, ਬਹਿ ਕੇ ਭੱਜ ਗਿਆ ਕਹਿੰਦਾ। ਚਾਲ ਵੀ ਮਾੜੀ ਸੀ ਅੱਜ ਦੀ, ਬਣੀ ਨਹੀਂ ਉਹ ਤੋਂ ਅੱਜ।
ਨਹੀਂ, ਟਿਕ ਕਰ ਲਾ ਵੀ।
ਮੈਂ ਕਹਿੰਦਾ ਟਿੱਕ ਕਰਨ ਨੂੰ ਆ ਬੁੜੇ ਭੜਕਾ ਆਈ।
ਲਓ ਜੀ, ਕਬੂਤਰ ਟਿਕ ਮਾਰ ਹੋਈ ਜਾਂਦੇ, ਦੱਸਾਂਗੇ ਫਿਰ ਤੁਹਾਨੂੰ ਕਿਹੜੇ ਕਿਹੜੇ ਕਬੂਤਰ ਦੇ ਟਾਈਮ ਲੱਗੂਗਾ। 3:45 ਦਾ ਟਾਈਮ ਹੋ ਗਿਆ ਜੀ, 3:45 ਦਾ, 3:45 ਦਾ ਟਾਈਮ ਹੋ ਗਿਆ। ਜਿਹੜੇ ਜਿਹੜੇ ਕਬੂਤਰ ਦੇ ਟਾਈਮ ਲੱਗੂ, ਤੁਹਾਨੂੰ ਦੱਸਾਂਗੇ।
ਉਹੀ ਹੈ ਨਾ?
ਉਹ ਮੈਂ ਨਾ ਹੁਣ ਕਰ ਜਿਹੜੇ ਆਈ ਜਾਂਦੇ ਆ।
ਕਰੀ ਜਾਂਦੇ ਆ।
ਉਹ ਬਾਕੀ ਕੋਈ ਨਹੀਂ, ਤੇਰਾ ਬਾਈ 10 ਦੀ ਲਾ ਲਓ ਟਾਈਮ ਯਾਰ।
ਨਹੀਂ, ਹਜੇ ਨਾ ਲਾ, ਉਤਰੇ ਆਉਣਗੇ ਕਬੂਤਰ।
ਉਹ ਸੀ, ਉਹ ਸੀ, ਉਹ ਸੀ। ਹੈਲੋ।
ਪ੍ਰੀਤ ਬਾਹਮਣ ਵਾਲਾ।
ਠੀਕ ਆ ਬਾਈ, ਉਹ ਤਾਂ ਹੈ ਨਹੀਂ ਨਿੰਮੀ ਦਾ ਯਾਰ।
ਗੁਰਪ੍ਰੀਤ ਬਾਹਮਣ ਵਾਲਾ।
ਉਹ ਤਾਂ ਬਾਹਰ ਗਿਆ ਹੋਇਆ।
ਤੇ ਵੀਰਾ ਕੋਟੜਾ, ਸਤਪਾਲ ਘੁੰਮਣ, ਵੀਰਵਾਲ ਕੋਟਲੀ।
ਪਲ ਘੁੰਮਣ।
ਵੀਰਵਾਲ ਕੋਟਲੀ, ਜੀਵਨ ਕਲਹਿਰੀ, ਬੱਬੂ ਕੋਰਿਆਣਾ।
ਲਓ ਜੀ, ਹੁਣ ਜਿਹੜੇ ਜਿਹੜੇ ਕਬੂਤਰ ਦੇ ਟਾਈਮ ਲੱਗੂਗਾ ਉਹ ਦੱਸਾਂਗੇ ਤੁਹਾਨੂੰ। ਟਾਈਮ ਵਾਲੇ ਕਬੂਤਰ ਮਤਲਬ ਜਿਹੜੇ ਸ਼ਾਮਲ ਨੇ, ਉਹਨਾਂ ਦੀ ਲਿਸਟ ਕੱਢ ਲਈ, ਬਾਕੀ ਤੇ ਟਾਈਮ ਆ ਉਹ ਤੁਹਾਨੂੰ ਦੱਸਦੇ ਆ।
ਹੋਰ ਵੀ ਆਪਣੇ ਕੋਲੇ।
ਇੱਕ ਆਹ ਕਬੂਤਰ ਸਾਹਮਣਾ ਹੋਇਆ ਆਪਣਾ।
ਹਾਂ ਹਾਂ, ਗੁਲਾਬੀ ਬਾਗਲ, ਗੁਲਾਬੀ ਟੂਸੇ ਵਾਲਾ ਹੋਇਆ ਹੋਇਆ ਹੋਇਆ।
ਉਹ ਪਿੰਨ ਕਿੱਧਰ ਗਿਆ ਯਾਰ ਇੱਕ?
ਕਿੰਨੇ ਆ ਦੇਖ ਤਾਂ ਲੱਗੇ, ਇੱਕ ਮਿੰਟ।
ਆ ਕਬੂਤਰ ਲਿਖਣ ਵਾਲਾ ਰਹਿ ਗਿਆ ਯਾਰ, ਆ ਲਿਖ ਮਨਦੀਪ ਬਰਾਜ। ਆ ਕਬੂਤਰ ਤੇ ਗਾੜੀ ਮਾਰਦੀ ਆ ਜਾਂਦਾ ਇਹ ਖੱਬੀ ਬਗਲ ਖਾ ਖੱਬੇ ਦੂਸਰੇ ਵਾਲਾ।
ਪਤਾ ਹੀ ਨਹੀਂ ਕੀ ਪਾਈ ਜਾਂਦਾ ਪਤੰਦਰਾ।
ਮਨਦੀਪ ਮਹਾਰਾਜ।
ਆਹ ਤਾਂ ਦੇਖ ਲੈ, ਇਹਨੂੰ ਤਾਂ ਪਤਾ ਹੀ ਨਹੀਂ ਕਿਹਦੇ ਪਾਈ ਜਾਂਦਾ ਹੈ।
ਬਸ ਬਾਕੀ ਦੇ ਹਰੇ ਟਾਈਮ।
ਸਾਡੇ ਕੋਲੇ ਬਾਈ ਸ਼ਾਮਲ ਕਬੂਤਰ ਸੁਣ ਲਓ ਜਿਹੜੇ 18 ਹੋਇਆ। ਅੰਮ੍ਰਿਤ ਫਰਮਾਹੀ, ਬਿੰਦਰ ਰੋੜੀ, ਗੌਰੀ ਝੰਡੂਕੇ, ਜਾਦੀ ਮਾਨਸਾ, ਕਰਨ ਚਕੇਰੀਆਂ, ਮਾਪਰੀ ਬੱਪੀਆਣਾ, ਜੱਸੀ ਬੱਪੀਆਣਾ, ਮੋਟੂ ਫਰਮਾਹੀ, ਬਬਲੂ ਬਾਹਮਣ ਵਾਲਾ, ਗੁਰਪ੍ਰੀਤ ਬਾਹਮਣ ਵਾਲਾ, ਵੀਰਾ ਕੋਟੜਾ, ਸਤਪਾਲ ਘੁੰਮਣ, ਵੀਰਵਲ ਕੋਟਲੀ, ਜੀਵਨ ਕਲਹਿਰੀ, ਬੱਬੂ ਕੌਰਿਆਣਾ, ਨਿੰਦੂ ਬੁਢਲਾਡਾ, ਜੱਸੀ ਬੱਪੀਆਣਾ ਤੇ ਮਨਦੀਪ ਮਹਾਰਾਜ ਬਾਈ।
ਜੱਸੀ ਬੱਪੀਆਣਾ ਦੋ ਵਾਰੀ ਬੋਲਿਆ ਗਿਆ, ਕਹਿੰਦੇ ਇੱਕ ਹੈ 17। ਦੋ ਆ ਜੱਸੀ ਕੇ?
ਹਾਂ, ਦੋ ਨੇ। ਜੱਸੀ ਕੇ ਦੋ ਨੇ ਨਾ?
ਹਾਂ, ਦੋ ਕਬੂਤਰ ਜੱਸੀ ਦੇ।
ਸਿੱਪੀ ਤੋਂ
ਬੈਠਾ ਨਹੀਂ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਬੈਠਾ ਨਹੀਂ, ਬੈਠਾ ਨਹੀਂ।
ਮਰ ਗਿਆ ਜੀ, ਬੰਦੇ ਹੀ ਮਰ ਗਿਆ ਜੀ।
ਲਓ ਜੀ, ਕਬੂਤਰ ਥੋੜੇ ਜਿਹੇ ਰਹਿ ਗਏ।
ਬਾਈ ਬੋਚ
ਟਿੱਕ ਮਾਰ ਹੋਈ ਜਾਂਦੇ ਨੇ, ਥੋੜੇ ਜਿਹੇ ਕਬੂਤਰ ਰਹਿ ਗਏ। ਨਿੰਮੀ, ਕਿੰਨੇ ਕੁ ਕਬੂਤਰ ਰਹਿ ਗਏ ਬਾਈ?
18 ਮਿਲਾ ਪਤਾ 19 ਰਹਿ ਗਏ ਯਾਰ।
18।
ਜੱਸ 19 ਰਹਿ ਗਏ ਨਾ? ਦੁਬਾਰੇ ਕਰੀਏ ਨਾ। ਜੱਸ 19 ਰਹਿ ਗਏ, 18।
19 ਬਈ, 19।
19 ਕਬੂਤਰ ਰਹਿ ਗਏ ਜੀ, 4:30 ਦਾ ਟਾਈਮ ਹੋ ਗਿਆ, 4:33 ਦਾ।
ਨਾ ਨਾ ਕਰੇ ਦੁਬਾਰੇ ਤਾਂ ਨਹੀਂ ਕਰਦਾ।
ਚਲੋ ਸ਼ਾਮਲੀ ਆ। ਨਾ ਨਾ।
ਕਰਾਂਗੇ ਹਜੇ ਕਿੱਥੇ, ਇਹਨਾਂ ਦਾ ਨਿਬੇੜ ਦਈਏ ਪਹਿਲਾਂ।
ਹਾਂ, ਸਿਖਾ ਦਿੰਦਾ ਮੇਰਾ।
ਬੱਬੂ ਕਿਉਂ ਭੈਣ ਦਿਲ ਰੱਖ ਲਾ।
ਕਬੂਤਰ ਕਿਹੜਾ ਬਾਈ? ਅਵਤਾਰ ਓਏ, ਹਾਂ ਹਾਂ, ਉਹ ਲਾ। ਠੀਕ ਆ, ਬਲਾਡੇ ਵਾਲਾ।
ਉਹਦਾ ਲੈਣ ਹੋ ਗਈ ਇੱਥੇ। ਫਿਰ ਹੁਣ ਹੋਰ ਕੀ ਕਰੀਏ? ਭੈਣ ਦੇ
ਬੱਬੂ ਆ ਬੁਲਾਈ।
ਮੋਟੇ ਜਿਹੇ ਨੇ ਨਾ, ਪਾਣੀ ਵੀ ਮੁੱਕ ਗਿਆ ਲੈ।
ਫੜ ਲਾ, ਫੜ ਲੈ, ਫੜ ਲੈ, ਫੜ ਲੈ, ਬੋਚ ਕੇ ਫੜ ਲੈ, ਪਾਣੀ ਖਾ ਕੇ ਫੜ ਲੈ। ਉਹਨੂੰ ਵੀਰਵਾਲ ਕੋਟਲੀ।
ਜੀਵਨ ਵਾਲਾ, ਬੱਬੂ ਵਾਲਾ ਦੇਖ ਲਾ ਤੇ ਭਿੰਦਰ ਵਾਲਾ ਦੇਖ ਲਾ।
ਬੱਬੂ ਕਿਹੜਾ?
ਜੀਵਨ ਕਲੇਰੀ ਦੋ।
ਉਹ ਘੱਟ ਬਗਲ ਜੀ ਵਾਲਾ।
ਉਹ ਤਾਂ ਇੱਥੇ ਦਾ ਹੋ ਗਿਆ, ਦੇਖਿਆ ਨਹੀਂ ਤੁਸੀਂ ਭੈਣ ਚੋਦ।
ਕਿਹੜਾ?
ਹਰੀ ਫੱਟੀ ਆ ਕਾਲੀ ਕੰਧ ਵਾਲਾ। ਦਾ ਸਾਂਵਲ ਦੀ ਰਿਕਾਰਡਿੰਗ ਪਾ ਦੇ, ਦੂਜਾ ਕਿ ਟਾਈਮ ਬੋਲ।
ਆਹੀ ਰਹਿ ਗਿਆ। ਦੇਖਿਆ ਨਹੀਂ ਬੱਬੂ ਕੋਰਾ, ਜੀਵਨ ਕਲੇਰ ਵੀ ਦੇਖਿਆ।
ਨਾ ਦੇਖੇ ਉਹਦੇ।
ਭਿੰਦਰ ਖੇਲਾ।
ਬਾਈ ਤੂੰ ਥੱਲੇ ਆਏਗਾ?
ਭਿੰਦਰ ਖੇਲੇ ਦਾ ਵੀ।
ਫਿਰ 5 ਮਿੰਟ ਖੜ ਜਾ, 5 ਮਿੰਟਾਂ ਨੂੰ ਪਾਵਾਂਗੇ, ਤੁਹਾਡੇ ਵਾਲੇ ਕੱਟੇ ਜਾਣਗੇ।
ਖੜ ਜਾ ਕੰਜਰਾ, ਆਖੇ ਤੜਕੇ ਪਿੰਡ ਫੜਾਇਓ ਜਾਂ ਨੇਰੇ ਫੜਾਇਓ, ਹੁਣ ਇੱਥੇ ਮੈਂ
ਘਰੇ ਫੋਨ ਕਰ ਰਿਹਾ, ਫੜ ਕੇ ਲੈ।
ਹਾਂ, ਘਰੇ ਹੋ ਫਿਰਦਾ ਭੈਣ ਜਿੰਦੇ ਲੱਗ।
ਉਹ ਬਾਈ ਬਣ ਕੇ ਇੱਧਰ ਵੀ ਕੰਮ ਉਲਝਿਆ ਪਿਆਗਾ ਤੇ ਤੁਸੀਂ ਨਾ ਉਧਰਲੇ ਗਰੁੱਪ ਵਾਲੇ ਇੱਧਰ ਨਾ ਪਾਓ ਜਾ ਕੇ।
ਕਿਹੜਾ ਪਾਉਂਦਾ ਹੈ?
ਕਿੰਨੇ ਵਜੇ ਹੋ ਗਈ ਉੱਥੇ ਬਾਜੀ?
ਪੰਜ ਫਿਰਦੇ ਆਏ ਤਾਂ 45 ਹੋਏ ਆ। ਕਰੀ ਨਹੀਂ ਜਾਂਦੀ।
ਇਹਦਾ ਪਹਿਲਾਂ ਦੀ ਹੈ।
ਆ ਉਹਨਾਂ ਦੀ ਉਹ ਆ ਗਈ, ਉਹ ਲਾਲ ਬਾਗਾ ਲਾਲ ਡੋਰੀ ਵਾਲੀ ਕਿਹਦੀ ਹੈ?
ਕਰ ਤਾਂ ਲਈ।
ਓਏ ਤੂੰ ਸ਼ਾਮਲ ਕਰ ਕਬੂਤਰ ਯਾਰ।
ਕਰਾ ਲਾ, ਪਹਿਲੀਆਂ ਤੂੰ ਲੱਗਾ।
ਇੱਕ ਆ ਅੰਮ੍ਰਿਤ ਫਰਮਾਹੀ ਵਾਲਾ ਕਬੂਤਰ ਉਹਦਾ ਆ ਦੋਨੇ ਮੋਢੇ ਕਾਲੇ ਵਾਲਾ ਕਿਹਦਾ ਕਹਾ ਕਬੂਤਰ? ਅੰਮ੍ਰਿਤ ਫਰਮਾਹੀ ਆ ਕਿ ਕਾਲਾ?
ਇੱਕ ਤਾਂ ਅੰਮ੍ਰਿਤ ਵਾਲਾ ਕਰ ਲਿਆ ਸਹੀ।
ਇੱਕ ਅੰਮ੍ਰਿਤ ਫਰਮਾਹੀ, ਇੱਕ ਆ ਕਾਲੀਆਂ ਬਗਲਾਂ ਵਾਲਾ ਕਰ।
ਕਿਹਦੇ ਨਾਲ ਤੇ ਇਹ?
ਇਹ ਉਹਦਾ ਵੀਰਵਾਲ ਕੋਟਲੀ।
ਵੀਰਵਾਲ ਕੋਟਲੀ।
ਹਾਂ, ਇਹ ਵੀ ਕਰ ਲਿਆ।
ਇੱਕ ਕਰ ਤੂੰ ਉਹਨਾਂ ਦਾ।
ਆ ਜੱਸੀ
ਜੱਸੀ ਬੱਪੀਆਂ
ਜੱਸੀ ਵੀ ਪਿਆ ਤੀਜਾ ਕਰ ਲਿਆ।
ਬੱਪੀ ਆਣੀ ਆ।
ਇੱਕ ਆਹ ਹੋਇਆ।
ਆਹਾ ਕਿਹੜਾ ਭਾਵੇ ਵਾਲਾ ਦਾ ਢਿੱਡ ਵਾਲਾ?
ਭਾਵੇ ਵਾਲਾ ਦੇ ਕਰ ਲਿਆ ਸੰਦੀਪ ਫੌਜੀ ਭਾਵਾ ਚਾਰ ਆ।
ਇਹਦਾ ਕਟਿਆ ਹੋਇਆ ਕਬੂਤਰ ਮਤਲਬ।
ਚਾਰ ਹੋਰ ਦੱਸੋ ਬਾਈ, ਪੰਜ।
ਇਹ ਮੋਰਕੇ ਵਾਲਾ ਨਹੀਂ ਹੈਗਾ।
ਆ ਕਬੂਤਰ ਮਹਾਰਾਜ ਵਾਲਾ ਦਾ ਕਰ ਲਿਆ।
ਪੰਜ ਹੋ ਗਏ ਬਾਈ।
ਪੰਜ ਹੀ ਹੋਏ ਨੇ।
ਪੰਜ ਹੋਰ ਦੱਸੋ।
ਉਹ ਕਬੂਤਰਾ ਪੌੜੀ ਡਿੱਗ ਜਾਂਦੀ ਆ ਉਹ।
ਲਾਲ ਬਗਲਾਂ ਵਾਲਾ।
ਆ ਜਾਂਦਾ ਹੈਪੀ ਰਿਉਂਦ।
ਹੈਪੀ ਰਿਉਂਦ ਕਰ।
ਇਹ ਵੀ ਕਰ ਲਿਆ, ਛੇ ਹੋ ਗਏ।
ਬਸ ਦੂਜਿਆਂ ਦੇ ਬੋਲ ਟਾਈਮ।
ਸਹੀ ਬੋਲਦੇ ਸਾਹਮਣੇ ਵੀ ਆ ਕਬੂਤਰ ਸਾਹਮਣੇ ਸਾਡੇ ਕੋਲ ਬੋਲੀ ਥੋੜੀ।
ਲਓ, ਛੇ ਕਬੂਤਰ ਸ਼ਾਮਲ ਆ ਜੀ।
ਬਬਲਾ ਦਾ ਨਹੀਂ ਹੋਇਆ, ਦੂਬਲਾ ਦਾ ਨਹੀਂ ਹੋਇਆ, ਔਰ ਲਖਵਿੰਦਰ ਫਰਮਾਈ ਨਹੀਂ ਹੋਇਆ।
ਇਹਨਾਂ ਦੇ ਟਾਈਮ ਬੋਲ ਤੂੰ।
ਛੇ ਸ਼ਾਮਲ ਹੋਇਆ।
ਪੰਜ ਤੋਂ ਬੋਲ ਇਹਨਾਂ ਨੂੰ।
ਓਏ ਹੁਣ ਤਾਂ ਛੇ ਰਹਿ ਗਏ।
ਯਾਰ ਕੱਟ ਦੇ ਨਾ ਇਹਨੂੰ ਕਦੇ ਬਾਈ ਮੰਨ ਕੇ ਯਾਰ।
ਆ ਕੰਮ ਦਾ ਕਰਦਾ ਨਹੀਂ।
ਉਹ ਦੂਜੇ ਦਾ ਟਾਈਮ ਲਾ ਦੇ ਬਈ ਜਿਹੜੇ ਸ਼ਾਮਲ ਹੋ ਗਏ।
ਲੈ ਬਾਈ, ਛੇ ਕਬੂਤਰ ਸਹੀ ਹੋਇਆ ਸਾਡੇ ਕੋਲੇ।
ਓਏ ਉਹਦੇ ਨਾਲ ਕਬੂਤਰ ਕਿੱਥੇ ਆ ਜਿਹੜਾ ਬੱਪੀ ਵਾਲਾ ਜੱਸੀ ਵਾਲਾ ਕਰਾ ਕੇ ਪੈਸੇ ਆ ਚੜਿਆ ਕੇ ਮੈਂ ਦੇਖਣਾ ਉਹੇ ਜਿਹੇ ਕਬੂਤਰ ਦਾ ਟੂਸਾ ਦੇਖੀ ਜਾਂਦਾ ਦਰਵਾਜ਼ੇ ਦਾ, ਉਹ ਥੱਲੇ ਵਾਲਾ ਕਾਲਾ।
ਅੰਬਰ ਤੇ ਜਿਹੜੇ ਛੇ ਕਬੂਤਰ ਸਾਡੇ ਕੋਲ ਸਹੀ ਹੋਏ ਆ, ਅੰਮ੍ਰਿਤ ਫਰਮਾਹੀ, ਜੱਸੀ ਬੱਪੀਆਣਾ, ਮਨਦੀਪ ਰਾਜਾ, ਸੰਦੀਪ ਫੌਜੀ ਭਾਵਾ, ਹੈਪੀ ਰਿਉਂਦ।
ਮੈਂ ਤਾਂ ਯਾਰ ਬਗਲ ਟੂਸੇ ਵਾਲਾ ਕਬੂਤਰ ਹੈ।
ਲਓ ਜੀ, ਛੇ ਕਬੂਤਰ ਸ਼ਾਮਲ ਹੋਏ ਨੇ ਜੀ।
ਕਰਾ ਦੇ ਬਾਈ, ਕਰਾ ਦੇ ਨਿੰਦੂ ਬੁਢਲਾਡਾ।
ਇਹ ਕਹਿੰਦੇ ਗਰਾਰੀ, ਲਓ ਜੀ, ਕਹਿੰਦੇ ਗਰਾਰੀ ਪੂਰੀ ਅੜੀ ਹੋਈ ਆ ਤੇ ਪੰਜ ਛੇ ਕੁ ਕਬੂਤਰ ਸ਼ਾਮਲ ਨੇ। ਆ ਬਾਈ ਮੋਟਾ ਲੱਲੂਆਣਾ ਜਿਹਨੇ ਬਾਜੀ ਕਰਾਈ ਹੈ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਚੱਲ ਰਹੀ ਹੈ ਬਾਈ ਬਾਜੀ ਤੇਰੇ ਪਿੰਡ ਦੀ? ਵਧੀਆ ਹੋ ਰਹੀ ਹੈ ਨਾ ਬਾਈ? ਪੂਰੀ ਘੈਂਟ ਬਾਜੀ ਚੱਲ ਰਹੀ ਹੈ ਬਾਈ।
ਆਪਾਂ ਦੀ ਬੱਚੇ।
ਬਾਜੀ ਤਾਂ ਹੋਈ ਨਹੀਂ।
ਤਾਂ ਪੁੱਛ ਲਓ। ਚਾਰ।
ਬਾਜੀ ਨਹੀਂ ਹੋਈ।
ਬਾਈ ਕਿੰਨੇ ਕਬੂਤਰ ਸ਼ਾਮਲ ਨੇ?
ਸੱਤ ਹੈ ਬਾਈ, ਸੱਤ।
ਬਾਈ ਕਿਹੜੇ ਕਿਹੜੇ ਕਬੂਤਰ ਸ਼ਾਮਲ ਨੇ?
ਅੰਮ੍ਰਿਤ ਫਰਮਾਹੀ, ਨਿੰਦੂ ਬੁਢਲਾਡਾ, ਜੱਸੀ ਬੱਪੀਆਣਾ, ਮਨਦੀਪ ਮਹਾਰਾਜ, ਸੰਦੀਪ ਫੌਜੀ ਭਾਵਾ, ਹੈਪੀ ਰੌਂਦ, ਵੀਰਵਾਲ ਕੋਟਲੀ।
ਲਓ ਜੀ, ਇਹ ਕਬੂਤਰ ਸ਼ਾਮਲ ਨੇ। ਟਾਈਮ ਕਿੰਨੇ ਤੇ ਆ ਬਾਈ?
ਬਾਕੀਆਂ ਦਾ ਟਾਈਮ ਆ 2 ਤੇ ਹੁਣ ਲੱਗਿਆ ਟਾਈਮ 3-4 ਦਾ ਪਹਿਲਾਂ ਰਹਿੰਦਾ।
ਲਓ ਜੀ, ਬਾਕੀ ਦੇ ਟਾਈਮ ਆਈ ਕਹਿੰਦੇ। ਘੈਂਟ ਬਾਜੀ ਚੱਲ ਰਹੀ ਹੈ ਅੱਜ।
ਰਿਕਾਰਡਿੰਗ ਪਾ ਲਿਆ ਕਰ, ਥੱਲੇ ਆਉਂਦਾ ਕਬੂਤਰ ਨਹੀਂ ਕਰਦੇ ਹੁਣ ਕਿਸੇ ਦਾ।
ਲੱਲੂਆਣੇ ਦੇ ਵਿੱਚ ਕਹਿੰਦੇ ਜਿਹੜੀ ਮੋਟੇ ਨੇ ਬਾਜੀ ਕਰਾਈ ਆ ਬਾਜੀ ਤੇ ਨਿੰਮੀ ਵਰਗਿਆਂ ਨੇ ਕਾਪੀ ਦੇ ਕੇ ਸਿਰਾ ਕਰਵਾਤਾ ਮੇਰੇ ਵੀਰੇ, ਰਾਏਪੁਰ ਤੋਂ ਆ ਬਾਈ।
ਇਹ ਤਾਂ ਮਹਾਰਾਜ ਵਾਲਿਆਂ ਦਾ ਕਬੂਤਰ ਆ।
ਹਨਾ, ਘੈਂਟ ਬਾਜੀ ਚੱਲਦੀ ਪਈ ਆ ਤੇ ਮੇਲਾ ਲੱਗਿਆ ਪਿਆ। ਦੇਖੋ ਗੱਲ ਕਿੱਥੇ ਜਾ ਕੇ ਨਿਬੜਨੇ ਆ, ਪੰਜ ਛੇ ਕੁ ਕਬੂਤਰ ਸ਼ਾਮਲ ਨੇ।
ਮਹਾਰਾਜ ਵਾਲੇ ਵਾਧਾ ਲਾਉਂਦੇ ਸੀ ਤੜਕੇ, ਉਹ ਕਿੱਥੋਂ ਕਰਦੇ ਯਾਰ?
ਬਾਕੀ ਕਬੂਤਰ ਚੱਕਰ ਮਾਰ ਗਏ, ਡਿੱਗੇ ਬਹੁਤ ਨੇ ਕਬੂਤਰ, ਟਾਈਮ ਵੀ ਲੱਗਦਾ ਰਿਹਾ। ਹੁਣ ਦੇਖੋ ਫਿਰ
ਬੁਲਾਡੇ ਵਾਲਾ ਵੀ ਇੱਥੇ ਹੀ ਬੰਦਾ।
ਦੇਖਣਾ ਸੀ ਜਿਹੜਾ ਗੁੰਮੜ ਤੇ
ਜਿਹੜੇ ਤੇ ਹੁਣ ਟਾਈਮ ਲੱਗੂ ਉਹ ਵੀ ਤੁਹਾਨੂੰ ਦੱਸਾਂਗੇ।
ਆ ਖੜਿਆ ਗਾ।
ਗੁਰਜੰਟ ਖੜਿਆ ਸੀ ਇੱਥੇ। ਆ ਗੁਰਜੰਟ ਖੜਿਆ ਥੱਲੇ ਉਹਦਾ ਨਿੰਦੂ ਬਲਾਡੇ ਵਾਲਾ।
ਜਾਂ ਉਹਦੀ ਬਾਜੀ ਕਰਨੀ ਆ ਕਰ ਸਕਦੇ ਹੋ ਬਈ।
ਉਹ ਕਬੂਤਰ ਉੱਡ ਜਾਣਗੇ ਦੁਬਾਰੇ ਬਾਜੀ, ਢਾਂਗੇ ਚੜਾਓ।
ਬਾਈ ਛਾਤਰੀਆਂ ਦਾ ਲੱਗਦੀਆਂ ਨਹੀਂ ਬਾਜੀ ਬਣਨੀ ਆ ਬਣ ਲਓ।
ਅੱਛਾ, ਉਹ ਤੇ ਉੱਡੂ ਨਾਮਾਂ ਤੇ ਪਰ ਨਾ।
ਬਾਈ ਫੜ ਲਿਆ ਕਰੋ ਪੌੜੀ ਨੀਚੋਂ।
ਨਾਮਾਂ ਤੇ ਨਹੀਂ ਉੱਡਦੇ ਬਾਈ, ਤੁਹਾਡੀ 4-5 ਕਬੂਤਰਾਂ ਦੀ ਬਾਜੀ ਹੋਊਗੀ, ਸੱਤਾਂ ਦੀ ਤਾਂ ਹੁੰਦੀ ਨਹੀਂ।
ਓਏ ਹੈਪੀ ਰਿਉਂਦ ਵਾਲਾ ਹੈਗਾ ਇੱਥੇ? ਓਏ ਕਿੱਥੇ ਆ?
ਸਾਰੇ ਪਾਸੇ ਇਹ ਆ ਹੁਣ
ਆ ਭੋਸੜੀ
ਕਿਹੜੇ ਪਾਸੇ?
ਪੰਜੇ ਕਿਉਂ ਚੋਰੀਆਂ ਦੀਆਂ।
ਕਿਹੜੇ ਪਾਸੇ ਹੈਪੀ ਰੋਂਦੀ ਹੈ ਫਿਰ ਗੱਲਾਂ ਇਹ
ਹੈਪੀ ਰਿਉਂਦ।
ਆ ਇੱਕ ਜੱਸੀ ਫਿਰਦਾ, ਪੰਜ ਜਣੇ ਫਿਰਦੇ ਆ ਉਰੇ।
ਕਰ ਲਓ ਬਾਈ, ਇਹ ਪੰਜਾਂ ਨੇ ਕਰਨੀ ਹੈ ਕੀ ਆ।
ਕਿੰਨੇ ਦੇ ਆਏ ਕੀ ਹੈ?
ਉਹ ਯਾਰ ਕਬੂਤਰ ਕਮਾ ਲਾਂਗੇ।
ਮੋਟੇ ਦਾ ਰਿਉਂਦ ਵਾਲਿਆਂ ਦਾ ਬਾਗਲਾਂ ਦਾ। ਹਾਂ ਬਈ ਮੋਟਿਆ।
ਲਓ ਜੀ, ਦੇਖਦੇ ਆ ਬਾਜੀ ਕਰਨ ਦੀ ਤਿਆਰੀ ਚ ਨੇ।
ਸੱਤਾ ਨੂੰ ਪੁੱਛ ਲਓ ਮੋਟੇ ਮੋਟੇ, ਸੱਤੇ ਪੁੱਛ ਲਓ, ਤੇਰਾ ਸੱਤੇ ਥੱਲੇ ਬੁਲਾ ਲਾ। ਇੱਕ ਆਪਣਾ ਦਾ ਖੜਿਆ ਮੁੰਡਾ ਆ ਖੜਿਆ ਗਾ, ਇੱਕ ਆ ਖੜਿਆ ਬਲਾਡੇ ਵਾਲਾ ਦਾ।
ਉਹ ਕਿਹੜਾ ਜਦੋਂ ਚਾਰ ਨੇ ਬਲਾਡੇ ਨਾਲ ਫਿਰ ਪੰਜ ਹੋ ਗਏ, ਚਾਰੇ ਆਪਾਂ ਕਰ ਲੈਨੇ ਆ। ਆ ਸੀ ਬਲਾਡੇ ਦਾ, ਆ ਸੀ।
ਇੱਕ ਵਾਰੀ ਦੇਖ ਕੇ ਕਰ ਲਓ ਬਾਈ ਯਾਰ।
ਲਓ ਜੀ, ਅਸਮਾਨ ਦੇ ਵੱਲ ਨਜ਼ਰਾਂ ਨੇ ਕਬੂਤਰਬਾਜ਼ਾਂ ਦੀ। ਗੱਲ ਚੱਲ ਰਹੀ ਆ ਵੀ ਬਾਜੀ ਹੋਊਗੀ ਕਿ ਨਹੀਂ। ਦੇਖੋ ਫਿਰ ਗਰਾਰੀ ਕਿੱਥੇ ਜਾ ਕੇ ਨਿਬੜਨੀ ਆ। ਕਹਿੰਦੇ ਮੈਚ ਫਸਿਆ ਹੋਇਆ ਤੇ ਸੱਤ ਕਬੂਤਰ ਸ਼ਾਮਲ ਨੇ, ਛੇ ਪਤਾ ਨਹੀਂ ਸੱਤ। ਦੇਖਦੇ ਆ ਫਿਰ ਗੱਲ ਕਿੱਥੇ ਜਾ ਕੇ ਬਣੂਗੀ। ਬਾਜੀ ਹਜੇ ਕਿਸੇ ਨੇ ਕੋਈ ਨਹੀਂ ਕਰੀ।
ਭਰਾ ਜਾ
ਕੀ ਬਣਿਆ
ਦੇਖੋ ਰਾਇਆਂ ਕਰਦੇ ਆ ਬਾਜੀ ਕਰਨ ਦੀਆਂ।
ਜੱਸੇ ਦੂਜੀ ਵਾਰ ਫੇਰ ਚੈੱਕ ਕਰ ਦੇ ਜੱਸੇ।
ਨੰਦੂ ਬਲਾਡੇ ਵਾਲਾ?
ਨਿੰਦੂ ਬਲਾਡਾ ਕਿਵੇਂ? ਹਾਂ, ਉਹ ਤਾਂ ਗਿਆ ਸੀ, ਉਹ
ਉਹ ਤਾਂ ਕਹਿੰਦਾ ਸੀ, ਕਹਿੰਦਾ ਨੀਮਾ ਸੀ ਇਹ, ਕਹਿੰਦਾ
ਓਏ ਫੇਰ ਚੈੱਕ ਕਰ ਲੈ ਇਹਦੇ ਫਿਰਦੇ ਕਬੂਤਰ।
ਨੀਵਾ ਦੇਖ ਲਓ, ਆਉਣੇ ਦਾ ਟੱਕ ਮਾਰਦੇ ਜੀ ਕੀ ਛੱਕਾ ਕੋਈ ਆਉਣ ਦੇ ਕਬੂਤਰ।
ਇੱਕ ਵਾਰ ਕਰਾ ਲੂਮੀ।
ਦੂਜੀ ਵਾਰ ਚੈੱਕ ਕਰ ਦੇ।
ਖੜ ਜਾ ਭਰਾ, ਕਰ ਹੈਪੀ ਵਾਲਾ ਆ ਗਿਆ।
ਹੈਪੀ ਰੋਂਦਾ,
ਹੈਪੀ ਰਿਉਂਦਾ, ਮਨਦੀਪ ਮਹਾਰਾਜ।
ਮਨਦੀਪ ਮਹਾਰਾਜ ਵੀ ਆ ਗਈ।
ਹਾਂ, ਦੋ ਆ ਗਏ। ਖੜ ਜਾ ਉਹਦਾ
ਆ ਇੱਧਰ ਜੱਸੀ ਬੱਪੀਆਂ
ਆ ਕਾਂਤਾਂ ਨੇ ਦੇਖ ਦੇਖ ਕਰਿਓ ਚੰਗਾ।
ਜੱਸੀ ਬੱਪੀਆਂ ਨਾਲ
ਕਰਾਈ ਜਾਂਦਾ।
ਜੱਸੀ ਨਾਲ ਤਾਂ ਮੋਰ ਵਾਲਾ ਹੈ।
ਮੋਰ ਕਿਹੜਾ ਹੈ ਨਾ?
ਕੱਲਾ ਜੱਸੀ ਬੱਪੀ ਵਾਲਾ, ਤਿੰਨ ਹੋ ਗਏ। ਹੋਰ ਦਿਖਾਓ ਹੁਣ।
ਦਿਖਾਓ ਬਈ।
ਕਿੱਥੇ ਜਾਂਦੀ ਸੀ?
ਇੱਕ ਸਕਿੰਟ ਪਹਿਲਾਂ ਦੇਖੀ ਐ।
ਖੜ ਜਾ ਹੁਣ, ਜਿਹੜਾ ਉੱਤੇ ਆ ਉਹ ਪਤਾ ਨਹੀਂ ਲੱਗਦਾ ਕਿਹੜਾ।
ਉੱਤੋਂ ਦੀ ਕਰਾਂਗੇ।
ਜਿਹੜਾ ਕਿੱਧਰ ਨੂੰ ਖੇਡ ਜੂ ਇੱਥੇ।
ਵੜ ਕੇ, ਵੜ ਕੇ ਨੰਬਰਾਂ 'ਚ।
ਤਿੰਨ ਹੋਏ ਨੇ।
ਹਾਂ ਹਾਂ, ਆਏ ਜਗ੍ਹਾ ਹੱਥ ਕਰਤਾ।
ਹਾਂ, ਉਹ ਆ ਜਾਂਦਾ ਥੱਲੋਂ ਕਬੂਤਰ ਆ ਗਿਆ। ਅੰਮ੍ਰਿਤ ਇੱਕ ਆ
ਲਓ ਜੀ, ਤਿੰਨ ਚਾਰ ਕੁ ਕਬੂਤਰ ਸ਼ਾਮਲ ਹੋਏ ਨੇ ਹੁਣ।
ਬਾਈ ਕਬੂਤਰ।
ਦੇਖੋ।
ਆ ਸੀ ਆ ਜਾਂਦਾ ਦਿਖਾ ਸਭ ਤੋਂ।
ਆ ਜਾਂਦੀ ਆ ਵੀਰਵਾਲ ਕੋਟਲੀ ਬਾਈ, ਆ ਆਉਂਦਾ ਉੱਤੇ ਤੁਹਾਡੇ।
ਉਹ ਆ ਗਿਆ। ਆਹ ਤੁਹਾਡੇ ਵਾਲੇ ਪਾਸੇ ਆ।
ਕਿਹਦਾ ਰਹਿ ਗਈ ਬਾਈ?
ਆ ਗਈ ਓਏ। ਆ ਵਾਟਰ ਬਾਕਸ ਤੇ ਘੁੰਮ ਗਿਆ ਦੇਖ। ਵਾਟਰ ਬਾਕਸ ਤੇ ਇਹੀ ਹੈ ਨਾ? ਆ ਵਾਟਰ ਬਾਕਸ ਤੇ ਮੁੰਡਾ ਜੀ। ਅੰਮ੍ਰਿਤ ਵਾਲੀ, ਅੰਮ੍ਰਿਤ ਵਾਲੀ ਆ ਜੀ, ਆ ਜੀ ਖੜਿਆ ਬਾਈ। ਆ ਜੀ ਖੜਿਆ, ਉਹ ਅੰਮ੍ਰਿਤ ਵਾਲੀ ਆ ਜੀ। ਆ ਕਰੀ ਨਿੰਮੀ ਨਾਲ ਗੱਲ।
ਰੰਗ ਹੈ।
ਇਹ ਤਾਂ ਇਹ ਕਰਾਈ ਜਾਂਦੇ ਸ਼ਾਮਲ।
ਹਾਂ ਬੱਗੇ।
ਅੰਮ੍ਰਿਤ ਵਾਲੀ, ਅੰਮ੍ਰਿਤ ਵਾਲੀ।
ਓਏ ਜੱਸ ਵਾਲੀ ਭਾਵੇ ਵਾਲਿਆਂ ਦੀ ਆ।
ਓਏ ਜੱਸੀ ਆ। ਕੀ ਨਾ ਤੇ ਬਾਈ?
ਬਸ ਆ ਜਾਂਦੇ ਘੰਟਾ
ਸੰਦੀਪ ਰਿਆਉਂਦਾ ਯਾਰ। ਚੱਲ ਹੈਪੀ
ਇੱਕ ਆਪਣੀ ਕੋਟਲੀ ਵਾਲੀ, ਵੀਰਵਾਲ ਕੋਟਲੀ।
ਹਾਂ।
ਤੇ ਚੌਥੀ ਕਿਹੜਾ ਸੀ
ਉਹਦਾ ਵੀ ਬਾਲੋ ਵਿਚਾਰਾ।
ਹੈਲੋ, ਹਾਂ ਹਾਂ।
ਕਬੂਤਰ ਕੱਟਿਆ ਗਿਆ, ਘਰੇ ਵਗ ਗਿਆ ਬਾਈ ਦਾ।
ਕੋਈ ਨਹੀਂ, ਮੈਂ ਫੇਰ ਕਰਦਾ ਮਾੜਾ, ਬਾਜੀ ਨਿਬੜਨ ਤੇ ਆ ਰਹੀ ਹੈ।
ਚਾਰ ਦੀ ਹੋ ਗਈ।
ਬਾਈ, ਕਿਹੜੇ ਕਿਹੜਿਆਂ ਦੀ ਹੋ ਗਈ?
ਤੇ ਸੰਦੀਪ ਵਾਲਾ, ਜੱਸੀ ਬੱਪੀ ਵਾਲਾ, ਮੰਦੀ ਮਹਾਰਾਜ, ਹੈਪੀ ਰਿਆਉਂਦਾ ਤੇ ਵੀਰਵਾਲ ਕੋਟਲੀ।
ਚਾਰ ਦੀ ਸਾਂਝੀ ਹੋ ਗਈ ਜੀ ਬਾਜੀ।
ਓਏ ਕਬੂਤਰੀ ਦਿਖਾਈ ਆਪਣੇ ਕਿੱਥੇ?
ਇਹ ਕੀ ਕਰੀ ਆ ਹੁਣ? ਆ ਸ਼ਾਮਲ ਕਰ ਇਹ ਭਾਵੇ ਵਾਲਿਆਂ ਦੀ। ਓਏ ਪੰਜ ਚਾਰਾਂ ਦੀ ਹੋ ਗਈ ਉਹਨਾਂ ਦੀ, ਪੰਜਵਾਂ ਤੇਰਾ ਹੈ।
ਚੱਲੀ ਜਾਂਦੇ ਦਾ ਯਾਰ, ਕੋਈ ਨਹੀਂ, ਚੱਲੀ ਜਾਂਦੇ, ਚੱਲੀ ਜਾਂਦੇ, ਕੋਈ ਨਹੀਂ।
ਲਓ ਜੀ, ਚਾਰ ਕਬੂਤਰਾਂ ਦੀ ਬਾਜੀ ਹੋ ਗਈ, ਪੰਜਵਾਂ ਕਬੂਤਰ ਅੱਡ ਕੱਢ ਰੱਖਿਆ। ਬਾਈ, ਪੰਜਵਾਂ ਕਬੂਤਰ ਕਿਹਦਾ ਅੱਡ ਹੈਗਾ?
ਬਾਈ, ਭਾਵੇ ਵਾਲਾ ਦਾ ਕਬੂਤਰ ਹੈ।
ਸੰਦੀਪ ਫੌਜੀ ਭਾਵਾ।
ਸੰਦੀਪ ਫੌਜੀ ਭਾਵਾ।
ਲਓ ਜੀ, ਉਹਨਾਂ ਨੇ ਕੱਲਿਆਂ ਨੇ ਕਰੀ ਨਹੀਂ ਕਿਸੇ ਦੇ, ਪੰਜ ਕਬੂਤਰ ਨੇ, ਚਾਰ ਨੇ ਕਰ ਲਈ।
ਫਰਵਾਹੀ ਤੇ ਨਿੰਦੂ ਬੁਢਲਾਡੇ ਨੂੰ ਟਾਈਮ ਦੇਵਾ ਰਹਿੰਦਾ ਇਹਦਾ ਬਾਈ। 5-10 ਤੋਂ ਦੋ ਕਬੂਤਰਾਂ ਦੇ ਹੋਰ ਟਾਈਮ ਲੱਗਦਾ, ਅੰਬਰ ਤੇ ਫਰਮਾਹੀ ਤੇ ਨਿੰਦੂ ਬੁਢਲਾਡਾ।
ਇਹ ਕਿੰਨੇ ਤੇ ਲਾਇਆ ਦੇਖ ਲਾ। ਥੱਲੋਂ ਸ਼ਾਮਲ ਨਹੀਂ ਕਰਦੇ ਕਹਿੰਦੇ ਬਾਈ ਅਸੀਂ।
ਨੀਵਾਂ ਦਾ ਕੋਈ ਕਬੂਤਰ ਨਹੀਂ ਹੁੰਦਾ।
ਆ ਕਬੂਤਰ
ਪੱਧਰਾ ਕਬੂਤਰ।
ਇਹਨੇ ਨਹੀਂ ਕਰੀ ਬਾਜੀ?
ਨਹੀਂ ਬਈ, ਉਹ ਕਾਲੇ ਟੂਸੇ ਜਿਹੜਾ ਤੂੰ ਉਧਰੋਂ ਆਉਂਦਾ।
ਅੱਛਾ, ਢਿੱਡ ਵਾਲੇ।
ਕਿਉਂ ਟੈਨਸ਼ਨ ਲਈ ਜਾਂਦੀ?
ਇੱਕ ਤਾਂ ਤੇਰੇ ਉੱਤੇ ਆ ਗਿਆ।
ਪੈਰ ਉੱਤੇ ਆ ਕੀ ਲਊਗਾ ਉਹ?
ਉੱਚਾ ਕਬੂਤਰ।
ਹਾਂ।
ਆਹ ਕਬੂਤਰ ਜਿਹੜਾ ਆਹ ਬਾਰਡਰ ਬਾਕਸ ਤੇ ਫਿਰਦਾ ਹੈ, ਕਬੂਤਰ ਚ ਨਿਗਾਹ ਮਾਰੀ, ਕਿਹੜਾ ਗਾ ਇਹ?
ਲਾਲ ਘੰਟ ਦਿਖਾ।
ਹਾਂ, ਜੀਵਨ ਆ ਉੱਥੇ, ਪੁੱਛੀ ਉਹਨੂੰ।
ਹਾਂ, ਜੀਵਨ ਜੀ ਉੱਥੇ।
ਉਹ ਖੜੇ ਨੇ ਜੀਵਨ ਸਾਹਮਣੇ, ਉਹ ਚਵਾਰੇ ਖੜੇ, ਉਹ ਖੜੇ ਸਾਹਮਣੇ। ਹਾਂ, ਆਹ ਕਬੂਤਰ ਦੇਖਾ, ਟਾਵਰ ਕੋਲ ਦੀ ਆ ਗਿਆ ਕਬੂਤਰ, ਇਹ ਚ ਨਿਗਾਹ ਮਾਰੀ, ਰੰਗ ਦੱਸੀ ਦਾ।
ਇੱਕ ਬਾਈ ਜੀਵਨ, ਤੈਨੂੰ ਬੇਨਤੀ ਹੈ, ਤੂੰ ਖੜਾ ਵਾਟਰ ਬਾਕਸ ਵਾਲੀ ਸਾਈਡ ਆ, ਰੰਗ ਕਬੂਤਰ ਦਾ ਕਲੀਅਰ ਕਰਦੀ ਇਹਦਾ ਤੇ ਨਾਲੇ ਬਹਿ ਗਿਆ ਇਹਦਾ ਦੱਸ ਵੀ ਸਾਨੂੰ।
ਆ ਗਿਆ ਨਿਸ਼ਾਨ ਸਾਹਿਬ ਕੋਲੇ।
ਮਾਰ ਦਰਾ ਵੀਰ ਓਏ।
ਕਾਲੇ ਖਿੱਚਵੇਂ ਟੁੱਸੇ ਵਾਲਾ, ਕਾਲੇ ਖਿੱਚਵੇਂ ਵਾਲਾ ਘੰਟਾ ਪੇਟੀ ਵਾਲਾ ਬਾਈ।
ਪੇਟੀ ਵਾਲਾ ਨਾ? ਹਾਂ। ਬਸ ਉਹੀ ਕਬੂਤਰ ਆ ਬਾਈ, ਪੇਟੀ ਵਾਲਾ ਆ ਗਿਆ।
ਹਾਂ ਹਾਂ, ਉਹ ਦੂਜਾ ਦੇਖ ਆਪਣਾ ਜਿਹੜਾ ਉੱਤੇ ਖੜਾ, ਉੱਤੇ ਖੜਾ ਗਾ।
ਦੂਜੀ ਭਾਗ ਵਾਲਾ।
ਮਾਰੀ ਨਿਗਾਹ ਕਿਤੇ ਅੰਮ੍ਰਿਤ ਵਾਲੀ ਹੋਵੇ।
ਇਹ ਨਹੀਂ ਹੈਗਾ ਨਿੰਮੀ।
ਜਿਹੜਾ
ਉਧਰ ਹੈ।
ਆ ਜਾਂਦਾ ਯਾਰ।
ਇਹਦੀਆਂ ਕੰਤਾਂ ਨੇ ਦੋਨੀ
ਬਣਾਊਗਾ, ਬਣਾਊਗਾ, ਬਣਾਊਗਾ।
ਇੱਥੇ
ਲਓ ਜੀ, ਆ ਕਬੂਤਰ ਕੱਲਾ ਅੱਡ ਹੈਗਾ, ਦੇਖ ਲਓ, ਢਿੱਡ ਤੇ ਕਾਲੀਆਂ ਕੰਤਾਂ।
ਹਾਂ, ਪੰਜ ਸਹੀ ਆ, ਚਾਰ ਦੀ ਇੱਕ ਪਾਸੇ ਹੋ ਗਈ।
ਉਹ ਕੱਲਾ, ਉਹ ਕੱਲਾ।
ਦੋ ਤੇ ਸਾਡੇ ਤੇ ਟਾਈਮ ਹਨਾ।
ਹਾਂ, ਦੋ ਤੇ ਟਾਈਮ।
ਇਹਦੇ ਵਿੱਚ ਸਾਬਰੀ ਬੱਪਿਆਂ ਦੇ ਟਾਈਮ ਸੀ ਕੱਟਦੇ ਆ 5 ਮਿੰਟ ਵਾਲਾ। ਹਾਂ, ਕੱਟ ਦੇ। ਮਾਬਰੀ ਬੱਪੀਆਂ, ਸਾਬਰੀ ਬੱਪੀਆਂ ਵਾਲਾ ਬਾਈ 5 ਮਿੰਟ ਦਾ ਟਾਈਮ ਸੀਗਾ, ਕੱਟਿਆ ਗਿਆ ਕਬੂਤਰ।
ਮੱਪਰੀ ਆ ਭੈਣ ਦਣਿਆ ਇਹ।
ਇਹ ਉਹ ਬਹਿ ਗਿਆ ਬਈ ਉਹਨਾਂ ਚ ਟਾਵਰ ਚ ਇੱਕ ਕਬੂਤਰ। ਐਂ ਪਤਾ ਬਗਲ ਟੂਸੇ ਵਾਲਾ ਕਿ ਦੂਜਾ।
ਉਹ ਬਹਿ ਕੇ ਉੱਠਿਆ ਕਬੂਤਰ, ਨਿਗਾਹ ਰੱਖੀ
ਚੰਗਾ। ਕਿਹੜਾ ਬਾਈ ਦੁਰਾ ਵੀ ਮਾਰੋ, ਕਬੂਤਰ ਦੀ ਨਿਗਾਹ ਰੱਖ।
ਨਿਗਾਹ ਰੱਖਿਓ, ਕਬੂਤਰ ਬਹਿ ਕੇ ਉੱਠਿਆਗਾ।
ਮਰਜ਼ੀ ਹੋਵੇ।
ਕਿਸੇ ਦਾ ਹੀ ਹੋਵੇ।
ਟੂਸੇ ਵਾਲਾ ਸਾਹਿਬ।
ਓਏ ਜੀਵਨ ਨੂੰ ਲਾ ਲਾ ਫੋਨ।
ਉਹ ਆ ਗਿਆ ਦੇਖੀ।
ਉਹ ਵੀ ਆ ਲੰਘੀ ਸੀ।
ਦੁਬਾਰੇ ਫੇਰ ਬੈਠੀ ਜਾਂਦਾ। ਬਗਲ ਟੂਸੇ ਵਾਲਾ ਕਬੂਤਰ 99%।
ਕਿਹੜੇ ਨਾਲ ਬਹਿ ਗਿਆ ਉਹ?
ਉਹ ਨੀਵੀਂ ਸੀਗੀ, ਉਹ ਨੀਵੀਂ ਸੀ।
ਮਹਾਰਾਜ ਵਾਲਾ
ਪੁੱਛੋ ਬਾਈ ਓਏ।
ਓਏ, ਉਹ ਵੀ ਆ ਮੁਰਗੀ ਇੱਥੇ ਨੀਵੀਂ ਜਮੀ।
ਕੰਤ ਵਾਲੀ ਦਿਖਾ ਕਿੱਥੇ ਆ ਗਈ ਕੰਤ ਵਾਲੀ ਬਾਈ।
ਵਾਲੀ ਆ ਨੀਵੀਂ ਮੁਰਗੀ।
ਬਾਈ ਕੰਤ ਵਾਲੀ ਆ ਗਈ ਦੂਜੇ।
ਮਹਾਰਾਜ ਵਾਲਾ ਦਾ ਕਬੂਤਰ ਬਹਿ ਗਿਆ ਆ ਸੀ।
ਆ ਜਾਂਦਾ।
ਮਹਾਰਾਜ ਵਾਲਾ ਕਬੂਤਰ ਬਹਿ ਗਿਆ ਮੈਂ ਕਿਹਾ।
ਵਾਲਾ ਦਾ ਕਬੂਤਰ ਬਾਈ।
ਬਹਿ ਗਿਆ ਮੈਂ ਕਿਹਾ।
ਬਾਈ ਨਿਗਾਹ ਦਿਖਾਓ।
ਇੱਕ ਮਿੰਟ ਖੜ ਜਾ।
ਆ ਮੁੰਡਾ ਬਹਿ ਕੇ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਓਏ ਆ ਗਿਆ।
ਆ ਗਈ ਉਹ ਤਾਂ।
ਆ ਕਬੂਤਰ ਬਹਿ ਕੇ ਆ ਜਿਹੜਾ ਉਹ ਆ ਤਾਂ ਉਹ ਬਾਗੀ।
ਉਹ ਨਹੀਂ ਉਹ ਆ ਨਹੀਂ ਕਬੂਤਰ ਬੈਠਾ।
ਕਿਹੜਾ?
ਉਹ ਕਬੂਤਰ ਤਾਂ ਬਹਿ ਗਿਆ ਉਧਰੋਂ ਆ ਕੇ।
ਦੁਬਾਰੇ ਬਹਿ ਗਿਆ?
ਹਾਂ। ਉਹ ਤਾਂ ਦੁਬਾਰੇ ਬਹਿ ਗਿਆ।
ਉਹ ਦੁਬਾਰੇ ਬਹਿ ਗਿਆ।
ਉਹ ਤਾਂ ਉੱਥੇ ਹੀ ਬਹਿ ਗਿਆ ਦੁਬਾਰੇ। ਉਹ ਤਾਂ ਦੁਬਾਰੇ ਬਹਿ ਗਿਆ ਕਬੂਤਰ ਉੱਥੇ ਹੀ ਆ ਕੇ।
ਓ ਬਾਈ ਮਨ ਕੇ ਰੌਲਾ ਨਾ। ਓਏ ਸਹੀ ਆ।
ਸਹੀ ਆ ਬਾਈ।
ਸਹੀ ਆ ਬਾਈ।
ਸਹੀ ਆ।
ਓਏ ਪਰੇ ਤੋਂ ਬਹਿ ਗਿਆ ਤਾਂ ਆ ਕੇ।
ਸਹੀ ਆ ਸਾਡੇ ਕੋਲੇ।
ਕਿੰਨੀ ਸਹੀ ਆ?
ਸੰਦੀਪ ਫੌਜੀ ਪਾਵਾ, ਹੈਪੀ ਰੋਡ ਤੇ ਮਨਦੀਪ ਰਾਜਾ।
ਉਹ ਫਿਰਦੀ ਹੈ ਕਬੂਤਰੀ, ਇੱਕ ਬੰਦਾ ਸਾਡਾ ਉਸੇ ਦੀ ਇੱਕ, ਦੋ ਇਹਨਾਂ ਚ ਨਿਗਾਹ। ਦੱਸਿਆ ਉਹ ਕਬੂਤਰੀ ਚ ਨਿਗਾਹ ਰੱਖੀ ਆ ਆਉਂਦੀ। ਨਿੰਮੀ ਤੂੰ ਰੱਖੀ ਨਿਗਾਹ।
ਕੰਤ ਵਾਲੀ ਆ ਇਹ।
ਦੱਸ।
ਕਬੂਤਰ ਦੇਖ ਲਾ ਤਾਂ ਮੁੜੀ ਜਾਂਦਾ।
ਉਹ ਟਾਈਮ ਵਾਲੇ ਵੀ ਰਹਿੰਦੇ ਆ ਯਾਰ, ਕੱਚੇ ਆਉਣਾ ਕਰੀ ਓਏ।
ਉਹ ਪੜੇ ਨੂੰ ਉਹਦੀ ਤਾਂ ਰਿਕਾਰਡ ਵੀ ਨਹੀਂ ਪਾਉਂਦਾ ਉਹ।
ਬਾਈ ਬਾਈ ਦੋ ਕਬੂਤਰਾਂ ਟਾਈਮ ਰਹਿਣਾ।
ਠੀਕ ਹੈ।
ਅਜੇ 40 ਦਾ ਓਏ 5:30 ਤੱਕ ਆ।
ਚੱਲ ਠੀਕ ਹੈ। ਇਹਨੇ ਪਹਿਲਾਂ 2-3 ਸਾਲ ਪਹਿਲਾਂ ਰਮੂ ਮਾਰਿਆ ਹੋਇਆ ਗਰੁੱਪ ਵਾਲੇ ਟਾਈਮ ਦੇ ਕੋਲ। ਹੁਣ 5 ਸਕੈਨਰ ਕਰਦਾ ਰਮੂ ਮਾਰਿਆ।
ਤਿਆਰ ਕਰ ਲੋ, ਲਾ ਲੈਣਾ।
ਆ ਜਾ ਅੰਮ੍ਰਿਤ ਓਏ, ਕਿੱਧਰ ਗਿਆ ਅੰਮ੍ਰਿਤ? ਅੰਮ੍ਰਿਤ ਆ ਜਾ ਫਿਰ ਥੱਲੇ ਹੁਣ ਕੀ। ਓ ਬਾਈ ਓਏ, ਟੋਪੀ ਵਾਲੇ ਵੀਰ ਬਾਈ ਖੜੀ ਆ।
8 ਮਿੰਟ ਕਿਉਂ ਪਏ? 17 ਮਿੰਟ ਪਏ ਆ ਜੇ ਟਾਈਮ ਦੇ। ਓਏ ਦੋ ਕਬੂਤਰ
ਉੱਤੋਂ ਥੋੜੀ ਆਉਂਦਾ ਹੁੰਦਾ ਕਬੂਤਰ ਐਸ ਉੱਤੇ ਕੰਮ
ਟਾਈਮ ਤਾਂ ਪੂਰਾ ਕਰਾਵਾਂਗੇ।
ਕਿੰਨੇ ਵਜੇ ਲਾਇਆ ਤੂੰ? 5 ਵਜੇ ਲਾਇਆ, 7 ਮਿੰਟ ਰਹਿ ਗਏ।
ਆ ਪਰ 7 5 30 ਤੱਕ 7 ਮਿੰਟ ਰਹਿ ਗਏ।
ਬਾਈ, ਕਿਹੜੇ ਕਿਹੜੇ ਕਬੂਤਰ ਆ ਗਏ?
ਆ ਬਾਜੀ ਦੱਸੀ ਓਏ।
ਇੱਕ ਮਿੰਟ ਓਏ, ਓਏ ਕਾਪੀ ਦੇਖੀ।
ਆ ਬਈ 5 10 ਤੋਂ ਆ, 5 10 ਤੋਂ।
5 10 ਤੋਂ ਆ।
5 10 ਤੋਂ ਆ ਬਾਈ।
40 ਤੇ ਕੱਟੇ ਜਾਣਗੇ।
ਓਏ ਇੰਨਾ ਕਬੂਤਰ ਕਿੱਧਰ?
ਬਾਈ, ਕਿਹੜੇ ਕਬੂਤਰ ਨੇ ਟਾਈਮ ਕਰਿਆ?
ਬਾਈ ਅੰਬਰ ਤੇ ਫਰਮਾਹੀ ਤੇ ਨਿੰਦੂ ਬੁਢਲਾਡਾ, ਇਹਨਾਂ ਦੇ 17 ਮਿੰਟ ਪਏ ਆ ਜੇ। ਦੋ ਕਬੂਤਰ ਫਿਰਦੇ ਆ ਹੁਣ ਆਪਣੇ ਕੋਲੇ।
7 ਮਿੰਟ ਰਹਿ, ਨਾ ਨਾ।
ਦੋ ਕਬੂਤਰ ਟਾਈਮ ਚ ਨੇ।
ਆ ਜੇ ਫਿਰ ਕੋਈ ਚੱਕਰ ਨਹੀਂ, ਖੜੇ ਆ।
ਨਿਗਾਹ ਰੱਖੀ, ਰੱਬ ਚ ਆਉਂਦਾ ਉਹ।
ਐ ਦਿਖਾ ਦੀ ਹੈਪੀ ਆਉਂਦਾ ਬਾਈ, ਕੱਲਾ ਕਬੂਤਰ ਫਿਰਦਾ ਹੁਣ ਸਾਡੇ ਕੋਲੇ।
ਬਾਈ ਕਿਹਦਾ ਬਾਈ, ਕਿਹੜਾ ਨੰਬਰ ਬਣਿਆ?
ਪਹਿਲਾ ਨੰਬਰ ਬਣਾ ਕੇ। ਹੈਪੀ ਰਾਉਂਦਾ ਬਾਈ ਪਹਿਲਾ ਬਣ ਗਿਆ ਤੇ ਮਨਦੀਪ ਮਹਾਰਾਜ ਦਾ ਦੂਜਾ ਬਾਈ ਤੇ ਕਾਲੇ ਭਾਵੇ ਦਾ ਤੀਜਾ ਬਾਈ, ਸੰਦੀਪ ਫੌਜੀ ਭਾਵੇ ਨਾਂ ਤੇ ਸੀਗੀ।
ਠੀਕ ਹੈ ਜੀ।
ਇੱਕ ਰਹਿ ਗਿਆ ਬਾਈ ਹੁਣ ਆਪਣੇ ਕੋਲੇ। ਫਾਈਨਲ ਹੋ ਗਿਆ ਬਾਈ।
ਫਾਈਨਲ।
5:26 ਮਿੰਟਾਂ ਦੇ।
5:26 ਮਿੰਟਾਂ ਤੇ ਬਾਜੀ ਨਿਬੜ ਗਈ ਹੈ।
ਨਰੋਲ ਹੋ ਗਿਆ ਕੱਲਾ।
ਨਰੋਲ ਕੱਲਾ।
ਚੱਕ ਲਿਆ, ਹੋਰ ਹੀ ਛੱਡਿਆ ਬਾਈ।
ਬਾਈ, ਕੀ ਨਾਮ ਆ ਆਪਣਾ, ਕਿੰਨਾ ਨੰਬਰ ਬਣਿਆ?
ਬਈ ਚਾਰ ਤੇ ਸਾਂਝੀ ਹੋ ਗਈ ਸੀਗੀ, ਚੌਥਾ ਬਹਿ ਗਿਆ ਸੀਗਾ ਸਾਡਾ।
ਠੀਕ ਹੈ। ਇੱਕ ਜੀ ਲੱਲੂਆਣੇ ਦੇ ਵਿੱਚ ਜਿਨ੍ਹਾਂ ਨੇ ਮੋਰਚਾ ਮਾਰਿਆ, ਬਾਜੀ ਮਾਰੀ ਹੈਗੀ, ਤੇ ਆਹ ਬਾਈਆਂ ਦਾ ਕਬੂਤਰ ਸੀ। ਕੀ ਨਾਮ ਤੇ ਉੱਡਿਆ ਸੀ ਬਾਈ ਇਹ ਕਬੂਤਰ?
ਹੈਪੀ ਮਹਾਰਾਜ ਦੇ ਨਾਂ ਤੇ।
ਹੈਪੀ ਮਹਾਰਾਜ।
ਮਨਦੀਪ।
ਕਿੰਨਾ ਨੰਬਰ ਬਣਿਆ ਬਾਈ ਇਹਦਾ?
ਦੂਜਾ ਨੰਬਰ ਬਣਿਆ ਬਾਈ।
ਦੂਜਾ ਨੰਬਰ ਬਣਿਆ। ਲਓ ਜੀ, ਆਹ ਫੋਟੋ ਕਬੂਤਰ ਸੀ। ਪਹਿਲਾਂ ਵੀ ਹੋ ਜਾ ਥੋੜਾ ਥੋੜਾ ਇੱਕ।